ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਦਫਾ ਕਿਸੇ ਮਨੁੱਖ ਨੂੰ ਕਿਸੇ ਚੀਜ਼ ਦਾ ਹੰਕਾਰ ਹੋ ਜਾਂਦਾ, ਭਾਵ ਜਾਂ ਉਹਨੂੰ ਉਮਰ ਦਾ ਜਾਂ ਤੰਦਰੁਸਤੀ ਦਾ ਜਾਂ ਰੁਤਬੇ ਦਾ ਜਾਂ ਪੈਸੇ ਦਾ ਜਾਂ ਸੰਪਤੀ ਦਾ ਜਾਂ ਕਿਸੇ ਅਹੁਦੇ ਦਾ। ਉਸ ਹੰਕਾਰ ਨੂੰ ਤੋੜਨ ਵਾਸਤੇ ਫਿਰ ਗੁਰੂ ਮਹਾਰਾਜ ਨੇ ਜਪਜੀ ਸਾਹਿਬ ਜੀ ਦੇ ਵਿੱਚ ਸੱਤਵੀਂ ਪੌੜੀ ਜਿਹੜੀ ਆ ਉਹ ਰਚੀ ਆ। ਜੇਕਰ ਆਪਾਂ ਉਹ ਜਪਜੀ ਸਾਹਿਬ ਦੀ ਪੌੜੀ ਦੀ ਵਿਆਖਿਆ ਕਰ ਲਈਏ ਜਾਂ ਸਮਝ ਲਈਏ ਤਾਂ ਵੱਡੇ ਤੋਂ ਵੱਡੇ ਹੰਕਾਰੀ ਬੰਦੇ ਨੇ ਜਿਹੜੇ ਜਾਂ ਘਮੰਡੀ ਬੰਦੇ ਨੇ, ਮੇਰੇ ਖਿਆਲ ਦੇ ਵਿੱਚ ਵੀ ਉਹਨਾਂ ਨੂੰ ਹੋਰ ਸਮਝਾਉਣ ਦੀ ਲੋੜ ਨਹੀਂ, ਸਾਰੀ ਗੱਲ ਸਮਝ ਆ ਜਾਂਦੀ ਹੈ ਉਹਨਾਂ ਨੂੰ ਕਿ ਸਭ ਕੁਝ ਕੀਤਾ ਕਰਾਇਆ ਪਰਮਾਤਮਾ ਦਾ ਹੀ ਹੈ, ਬੰਦੇ ਦੀ ਔਕਾਤ ਕੱਖ ਵੀ ਨਹੀਂ। ਗੁਰੂ ਮਹਾਰਾਜ ਕਹਿੰਦੇ ਨੇ ਕਿ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਤਾਂ ਬਾਤ ਨ ਪੁੱਛੈ ਕੇ, ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ, ਤੇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਇ ਕਰੇ। ਮਹਾਰਾਜ ਕਹਿੰਦੇ ਵੀ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਵੀ ਮੰਨੋ ਕਿਸੇ ਮਨੁੱਖ ਦੀ ਉਮਰ ਆ ਜਿਹੜੀ ਚਾਰ ਯੁੱਗਾਂ ਜਿੰਨੀ ਹੋ ਜੇ, ਇੱਕ ਜਿਹੜਾ ਯੁੱਗ ਆ ਉਹਦੀ ਲੱਖਾਂ ਸਾਲਾਂ ਦੇ ਵਿੱਚ ਉਹਦੀ ਉਮਰ ਆ। ਮਹਾਰਾਜ ਕਹਿੰਦੇ ਵੀ ਚਲੋ ਕਿਸੇ ਮਨੁੱਖ ਦੀ ਉਮਰ ਚਾਰ ਯੁੱਗਾਂ ਜਿੰਨੀ ਹੋ ਜੇ, ਫਿਰ ਕਹਿੰਦੇ ਹੋਰ ਦਸੂਣੀ ਹੋਏ, ਚਲੋ ਚਾਰ ਚਾਰ ਯੁੱਗ ਵੀ ਨਹੀਂ, ਹੋਰ ਦਸ ਗੁਣਾ ਕਰ ਦੋ, ਚਾਲੀ ਯੁੱਗਾਂ ਜਿੰਨੀ ਹੋ ਜੇ, ਕਰੋੜਾਂ ਸਾਲਾਂ ਦੇ ਵਿੱਚ ਉਮਰ ਚਲੀ ਜਾਊ। ਮਹਾਰਾਜ ਕਹਿੰਦੇ ਚਲੋ, ਮਹਾਰਾਜ ਕਹਿੰਦੇ ਵੀ ਇੱਕ ਉਦਾਹਰਨ ਦੇ ਤੌਰ ਤੇ ਆਪਾਂ ਕਿਸੇ ਬੰਦੇ ਦੀ ਇੰਨੀ ਉਮਰ ਉਹਨੂੰ ਦੇ ਦਿੰਨੇ ਆ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਫਿਰ ਬੰਦੇ ਨੂੰ ਇੱਕ ਇਹ ਵੀ ਹੁੰਦਾ ਕਿ ਮੇਰਾ ਨਾਂ ਪੂਰੀ ਦੁਨੀਆ ਦੇ ਵਿੱਚ ਚੱਲੇ, ਹਰ ਪਾਸੇ ਮੈਨੂੰ ਬੰਦਾ ਜਾਣੇ, ਹਰ ਪਾਸੇ ਮੈਂ ਪ੍ਰਸਿੱਧ ਹੋਵਾਂ, ਫੇਮਸ ਹੋਵਾਂ। ਮਹਾਰਾਜ ਕਹਿੰਦੇ ਵੀ ਚਲੋ ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲਿਆ ਸਭ ਕੋਈ, ਵੀ ਨੌ ਦੇ ਨੌ ਖੰਡ ਪ੍ਰਿਥਵੀ ਦੇ ਨੇ ਜਿਹੜੇ, ਸਾਰੀ ਪ੍ਰਿਥਵੀ ਦੇ ਉੱਤੇ ਤੇਰਾ ਨਾਂ ਜਾਣਿਆ ਜਾਵੇ। ਉਦਾਹਰਨ ਦੇ ਤੌਰ ਤੇ ਆਪਾਂ ਕਹਿ ਦਈਏ ਵੀ ਚਲੋ ਅਮਰੀਕਾ ਦਾ ਰਾਸ਼ਟਰਪਤੀ ਲਾ ਲਓ, ਤਕਰੀਬਨ ਉਹਨੂੰ ਸਾਰੇ ਵਰਲਡ ਦੇ ਵਿੱਚ ਜਾਣਦੇ ਹੁੰਦੇ ਆ। ਓਡਾ ਵੱਡਾ ਰੁਤਬਾ ਲਾ ਲਓ ਕਿਸੇ ਮਨੁੱਖ ਦਾ, ਉਹ ਇੰਨਾ ਮਸ਼ਹੂਰ ਹੋ ਜਾਵੇ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲਿਆ ਸਭ ਕੋਏ, ਤੇ ਹਰ ਬੰਦਾ ਉਹ ਮਾੜੀ ਜਿਹੀ ਗੱਲ ਕਰੇ, ਹਰ ਬੰਦਾ ਉਹਦੇ ਨਾਲ ਤੁਰੇ ਵੀ ਇਹ ਬੰਦਾ ਬੜਾ ਨੌਲੇਜ ਵਾਲਾ, ਬੜਾ ਪ੍ਰਸਿੱਧ ਆ, ਵੀ ਉਹਨੂੰ ਕੋਈ ਵੀ ਇਨਕਾਰ ਨਾ ਕਰੇ, ਹਰ ਬੰਦਾ ਉਹਦੇ ਨਾਲ ਚੱਲੇ ਵੀ ਜੋ ਇਹਨੇ ਕਹਿਤਾ ਸਭ ਸਹੀ ਆ। ਮਹਾਰਾਜ ਕਹਿੰਦੇ ਵੀ ਐਡਾ ਵੱਡਾ ਤੇਰਾ ਰੁਤਬਾ ਹੋਵੇ, ਇੰਨਾ ਤੂੰ ਪ੍ਰਸਿੱਧ ਹੋਵੇਂ, ਹਰ ਬੰਦਾ ਤੈਨੂੰ ਬਿਨਾਂ ਇਨਕਾਰ ਕਰੇ ਤੇਰੇ ਨਾਲ ਚੱਲੇ।
ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਚੰਗਾ ਨਾਂ ਦੁਨੀਆ ਤੇ ਰਖਾ ਲਵੇਂ, ਜਸ ਕੀਰਤ ਜਗ ਲੇ, ਦੁਨੀਆ ਤੇਰਾ ਜਸ ਕਰੇ, ਪੂਰਾ ਜਸ ਲਵੇਂ ਦੁਨੀਆ ਦੇ ਵਿੱਚੋਂ, ਵਾਹ ਵਾਹ ਕਰੇ ਸਾਰੀ ਦੁਨੀਆ ਤੇਰੀ। ਫਿਰ ਮਹਾਰਾਜ ਕਹਿੰਦੇ ਬਈ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੀ। ਕਹਿੰਦੇ ਇੰਨਾ ਸਭ ਹੋਣ ਦੇ, ਇੰਨੀ ਉਮਰ ਦੇ ਹੋਣ ਦੇ ਬਾਵਜੂਦ, ਏਡੇ ਰੁਤਬੇ, ਏਡੀ ਪ੍ਰਸਿੱਧੀ ਦੇ ਬਾਵਜੂਦ ਵੀ ਜੇਕਰ ਤੂੰ ਅਕਾਲ ਪੁਰਖ ਦੀ ਨਜ਼ਰ ਦੇ ਵਿੱਚ ਨਾ ਆਇਆ, ਉਹਦੇ ਹੁਕਮ ਦੇ ਵਿੱਚ ਨਾ ਚੱਲਿਆ, ਗੁਰੂ ਮਹਾਰਾਜ ਨੂੰ ਤੂੰ ਚੰਗਾ ਨਾ ਲੱਗਿਆ, ਤਾਂ ਇਹ ਸਮਝ ਲੈ ਕਿ ਤੇਰੀ ਔਕਾਤ ਇਵੇਂ ਆ ਵੀ ਇੰਨਾ ਪ੍ਰਸਿੱਧ ਹੋਣ ਦੇ ਬਾਵਜੂਦ ਵੀ ਜਿਵੇਂ ਤੇਰੀ ਤੇਰੀ ਕੋਈ ਦੁਨੀਆ ਦੇ ਉੱਤੇ ਪੁੱਛ ਗਿੱਛ ਹੀ ਨਹੀਂ ਹੈ, ਮਹਾਰਾਜ ਕਹਿੰਦੇ। ਉਸ ਤੋਂ ਅੱਗੇ ਅਕਾਲ ਪੁਰਖ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਕੀ ਕਹਿੰਦੇ ਨੇ? ਉਹ ਕਹਿੰਦੇ ਵੀ ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਮਹਾਰਾਜ ਕਹਿੰਦੇ ਕੀੜੇ ਤਾਂ ਬਹੁਤ ਨੇ, ਪਰ ਜਿਹੜਾ ਇੱਕ ਬਿਸ਼ਟਾ ਦਾ ਕੀੜਾ, ਗੰਦਗੀ ਦਾ ਕੀੜਾ, ਉਹ ਕੀਟਿਆਂ ਦੇ ਵਿੱਚੋਂ ਨਖਿੱਧ ਕੀੜਾ ਸਭ ਤੋਂ। ਕੀਟਾ ਅੰਦਰ ਕੀਟ ਤੂੰ ਉਹ ਕੀੜੇ ਦੇ ਸਮਾਨ ਆ, ਉਹ ਗੰਦਗੀ ਦੇ ਕੀੜੇ ਦੇ ਸਮਾਨ ਆ। ਤੇਰੇ ਤੇ ਦੋਸ਼ ਇਹ ਆ, ਮਹਾਰਾਜ ਕਹਿੰਦੇ ਕਿ ਤੈਨੂੰ ਮੈਂ ਸਾਰਾ ਅਕਾਲ ਪੁਰਖ ਨੇ, ਪ੍ਰਮਾਤਮਾ ਨੇ ਹੀ ਤੈਨੂੰ ਮਸ਼ਹੂਰ ਬਣਾਇਆ ਸੀ, ਤੈਨੂੰ ਅਕਲ ਦਿੱਤੀ ਸੀ, ਤਾਲੀਮ ਦਿੱਤੀ ਸੀ, ਜਿਹਨਾਂ ਤੂੰ ਦੁਨੀਆ ਤੇ ਰਾਜ ਕੀਤਾ ਜਾਂ ਦੁਨੀਆ ਤੇ ਪ੍ਰਸਿੱਧ ਹੋਇਆ, ਪਰ ਤੂੰ ਉਸ ਅਕਾਲ ਪੁਰਖ ਨੂੰ ਭੁੱਲ ਗਿਆ, ਪਰਮਾਤਮਾ ਦੇ ਹੁਕਮ ਦੇ ਵਿੱਚ ਨਹੀਂ ਚੱਲਿਆ, ਝੂਠੇ ਦੁਨੀਆ ਦੇ ਜਸ ਦੇ ਵਿੱਚ ਹੀ ਤੂੰ ਜੀਵਨ ਬਤੀਤ ਕੀਤਾ। ਇਸ ਲਈ ਤੇਰੀ ਗੁਰੂ ਸਾਹਿਬ ਦੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਿਹੜੀ ਤੇਰੀ ਔਕਾਤ ਆ, ਪ੍ਰਮਾਤਮਾ ਦੀ ਹਜ਼ੂਰੀ ਦੇ ਵਿੱਚ ਜਿਹੜੀ ਤੇਰੀ ਔਕਾਤ ਆ, ਉਹ ਇਹ ਆ ਕਿ ਤੂੰ ਕੀੜਿਆਂ ਦੇ ਵਿੱਚੋਂ ਨਖਿੱਧ ਕੀੜਾ ਵਾ। ਫੇਰ ਮਹਾਰਾਜ ਕਹਿੰਦੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਕਿ ਭਾਈ ਜਿੰਨੇ ਵੀ ਗੁਣ ਮਨੁੱਖ ਨੂੰ ਮਿਲਦੇ ਆ, ਮੰਨੋ ਅੱਜ ਕਿਸੇ ਬੰਦਾ ਕੋਈ ਆਪਣੇ ਨਗਰ ਦੇ ਵਿੱਚ ਕੋਈ ਸਰਪੰਚ ਪੰਚ ਹੀ ਚੁਣਿਆ ਗਿਆ, ਉਹਨੂੰ ਅਕਲ, ਉਹਨੂੰ ਦਿਮਾਗ ਸਾਰਾ ਪ੍ਰਮਾਤਮਾ ਨੇ ਹੀ ਦਿੱਤਾ ਸੀ, ਇਸ ਵਾਸਤੇ ਉਹ ਦੁਨੀਆ ਦੇ ਵਿੱਚ ਮਸ਼ਹੂਰ ਹੋਇਆ, ਉਹਨੂੰ ਇਹ ਰੁਤਬਾ ਮਿਲਿਆ। ਇਸ ਲਈ ਉਹ ਜੇਕਰ ਮਾਣ ਕਰਦਾ ਤਾਂ ਉਹ ਗੁਰੂ ਸਾਹਿਬ ਦੇ ਮਹਾਰਾਜ ਦੇ ਪ੍ਰਮਾਤਮਾ ਦੇ ਉਲਟ ਜਾਂਦਾ। ਉਹਨੂੰ ਸਮਝਣਾ ਚਾਹੀਦਾ ਕਿ ਮੈਨੂੰ ਪ੍ਰਮਾਤਮਾ ਨੇ ਗੁਣ ਦਿੱਤਾ ਸੀ, ਅਕਾਲ ਪੁਰਖ ਪ੍ਰਮਾਤਮਾ ਦੀ ਵਜ੍ਹਾ ਕਰਕੇ ਹੀ ਮੈਂ ਦੁਨੀਆ ਦੇ ਉੱਤੇ ਮੇਰਾ ਜਸ ਹੈ। ਕਦੇ ਵੀ ਰੱਬ ਨੂੰ ਨਹੀਂ ਭੁੱਲਣਾ ਚਾਹੀਦਾ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇ ਜਿਹੜਾ ਕੋਲੇ ਗੁਣ ਹੈਗੇ ਆ ਉਹਨਾਂ ਤਾਂ ਮਹਾਰਾਜ ਨੇ, ਜਿਨ੍ਹਾਂ ਕੋਲ ਜਿਹੜੇ ਨਿਰਗੁਣ ਆ ਉਹਨਾਂ ਨੂੰ ਗੁਣ ਮਹਾਰਾਜ ਨੇ ਦਿੱਤੇ ਆ, ਜਿਨ੍ਹਾਂ ਕੋਲੇ ਪਹਿਲਾਂ ਹੀ ਗੁਣ ਆ, ਉਦਾਹਰਨ ਦੇ ਤੌਰ ਤੇ ਅੱਜ ਬੰਦਾ ਸਰਪੰਚ ਆ, ਕੱਲ੍ਹ ਉਹ ਐਮ ਐਲ ਏ ਬਣ ਗਿਆ ਜਾਂ ਐਮ ਪੀ ਬਣ ਗਿਆ।
ਮਹਾਰਾਜ ਕਹਿੰਦੇ ਉਹਨੂੰ ਮੈਂ ਪਹਿਲਾਂ ਗੁਣ ਦਿੱਤੇ ਤਾਂ ਸੀ, ਪਰ ਮੈਂ ਉਹਨੂੰ ਹੋਰ ਵੀ ਗੁਣ ਦਿੱਤੇ, ਉਹ ਉਸ ਤੋਂ ਵੀ ਤਰੱਕੀ ਕਰਕੇ ਅੱਗੇ ਚਲਿਆ ਗਿਆ। ਜੇਕਰ ਉਹ ਬੰਦਾ ਇਸ ਗੱਲ ਦਾ ਮਾਣ ਕਰੇ ਵੀ ਇਹ ਤਾਂ ਮੈਂ ਕਰ ਲਿਆ, ਮੇਰੇ ਕਰਕੇ ਹੋ ਗਿਆ, ਮਹਾਰਾਜ ਕਹਿੰਦੇ ਵੀ ਨਹੀਂ, ਇਹ ਅਕਾਲ ਪੁਰਖ ਨੇ ਹੀ ਤੇਰੇ ਵਿੱਚ ਗੁਣਾਂ 'ਚ ਵਾਧਾ ਕੀਤਾ, ਤੂੰ ਹੋਰ ਫੇਮਸ ਹੋ ਗਿਆ, ਹੋਰ ਮਸ਼ਹੂਰ ਹੋ ਗਿਆ, ਹੋਰ ਤਰੱਕੀ ਕਰ ਗਿਆ। ਫਿਰ ਅਖੀਰ ਤੇ ਗੁਰੂ ਸਾਹਿਬ ਕਹਿੰਦੇ, ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਏ ਕਰੇ। ਗੁਰੂ ਸਾਹਿਬ ਕਹਿੰਦੇ ਵੀ ਇਹੋ ਜਿਹਾ ਉਸ ਪ੍ਰਮਾਤਮਾ ਦੇ ਮੁਕਾਬਲੇ ਦਾ ਕੋਈ ਹੋਰ ਕੋਈ ਵੀ ਐਸਾ ਮੈਨੂੰ ਦਿਸਦਾ ਨਹੀਂ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ, ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਈ ਕਰੇ। ਕਿ ਇਹੋ ਜਿਹਾ ਉਹਦੇ ਬਰਾਬਰ ਦਾ ਕੋਈ ਹੋਰ ਨਹੀਂ ਮੈਨੂੰ ਦਿਸਦਾ ਜਿਹੜਾ ਉਹਦੇ ਵਰਗੇ ਹੋਰ ਗੁਣ ਦੇ ਸਕੇ, ਜਿਹੜਾ ਉਸ ਦੀ ਤਰ੍ਹਾਂ ਤੇਰੇ ਵਿੱਚ ਗੁਣ ਭਰ ਸਕੇ, ਜਿਹਦੇ ਨਾਲ ਤੂੰ ਤਰੱਕੀਆਂ ਕਰਦਾ, ਜਿਹਦਾ ਕਰਕੇ ਤੂੰ ਫੇਮਸ ਆ ਦੁਨੀਆ ਦੇ ਉੱਤੇ, ਤੇਰਾ ਜਸ ਹੈ। ਇੱਕ ਉਹ ਅਕਾਲ ਪੁਰਖ ਪਰਮਾਤਮਾ ਹੀ ਹੈ, ਉਹਦੇ ਬਰਾਬਰ ਦਾ ਕੋਈ ਸ਼ਰੀਕ ਹੋਰ ਕੋਈ ਨਹੀਂ ਹੈ ਜਿਹੜਾ ਕਿ ਇੰਨੇ ਗੁਣ ਬਖਸ਼ ਸਕੇ। ਇਸ ਲਈ ਉਹ ਪਰਮਾਤਮਾ ਦਾ ਹੀ ਕੀਤਾ ਕਰਾਇਆ ਸਭ ਕੁਝ ਹੈ। ਮਨੁੱਖ ਨੂੰ ਕਦੇ ਮਾਣ ਨਹੀਂ ਕਰਨਾ ਚਾਹੀਦਾ, ਸਦਾ ਉਸ ਪਰਮਾਤਮਾ ਦੇ ਭਾਣੇ ਚੱਲਣਾ ਚਾਹੀਦਾ ਅਤੇ ਅਕਾਲ ਪੁਰਖ ਨੂੰ ਹੀ ਵੱਡਾ ਕਹਿਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।